ਹੈਲੋ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਗੇ। ਤੇ ਅੱਜ ਤੋਂ ਫੇਰ ਮੈਂ ਇੱਕ ਨਵਾਂ ਆਈਡੀਆ ਲੈ ਕੇ ਆਈ ਚੈਨਲ ਦਾ। ਪਹਿਲਾਂ ਤੁਸੀਂ ਦੇਖ ਲਓ, ਫਿਰ ਆਪਾਂ ਗੱਲਬਾਤ ਕਰਾਂਗੇ।
ਚੰਗੇ ਦੇ ਨਾਲ ਚੰਗਾ ਕੁੜੇ, ਦੋ ਨੰਬਰ ਦਾ ਧੰਦਾ ਕੁੜੇ।
ਮਾਲ ਜ਼ਿਆਦਾ ਖਾ ਲਿਆ ਲੱਗਦਾ। ਇਹ ਮੈਨੂੰ ਲੱਗਦਾ ਵਿਚਾਰੀ ਗਾਣੇ ਤੇ ਨਹੀਂ, ਇਕੱਲੀ ਬੇਸ ਤੇ ਡਾਂਸ ਕਰਦੀ ਆ।
ਕੰਧੇ ਤੋਂ ਮਸਟੈਂਗ ਲਈ, ਮਸਟੈਂਗ ਦੀ ਡਿੱਗੀ ਵਿੱਚ ਬੰਦਾ ਕੁੜੇ।
ਇਹ ਜਿੱਦਾਂ ਬੋਲਦੀ ਆ, ਮੈਨੂੰ ਲੱਗਦਾ ਟੱਟੀ ਨੂੰ ਵੀ ਟੋਟੀ ਕਹਿੰਦੀ ਹੂ। ਕਿਉਂ ਮਜ਼ਾਕ ਉਡਾਉਣੇ ਹੋ ਵਿਚਾਰੀ ਦਾ? ਉਹ ਤਾਂ ਆਪਰੇਸ਼ਨ ਕਰਵਾ ਕੇ ਆਈ ਆ।
ਫਿਰਦੀ ਤੂੰ ਟੈਡੀਆਂ ਦੇ ਨਾਲ ਖੇਡਦੀ, ਯਾਰ ਖੇਡੇ ਮੌਤ ਵਾਲਾ ਖੇਡ ਗੋਰੀਏ। ਪਹਿਲੇ ਨੇ ਟਾਈ ਤੇ ਆ ਪੇਸ਼ੀ ਜੱਟ ਦੀ।
ਆ ਕਿਹੜਾ ਛਾਤੀ ਤੇ ਲੱਤਾਂ ਮਾਰ ਕੇ ਬੂਟ ਝੱਗੇ ਤੇ ਹੀ ਛੱਡ ਗਿਆ? ਡਰੋ ਨਾ ਬਾਈ, ਮੁੰਡਾ ਹੀ ਆ, ਥੋੜੇ ਜਿਹੇ ਵਾਲ ਵਧਾਏ ਆ ਬਸ।
ਤੇ ਇਹ ਚੈਨਲ ਤੁਸੀਂ ਦੇਖਿਆ ਕਿ ਕਿਸੇ ਭਰਾ ਨੇ ਬਣਾਇਆ ਹੋਇਆ, ਤੇ ਤੁਸੀਂ ਸੋਚ ਸਕਦੇ ਹੋ ਕਿ ਇਹ ਭਰਾ ਕਿੰਨਾ ਚੈਨਲ ਇਸ ਤੋਂ ਪੈਸੇ ਕਮਾਉਂਦਾ ਹੋਊਗਾ। 30-40 ਹਜ਼ਾਰ ਰੁਪਈਆ ਦਾ ਅਰਾਮ ਨਾਲ ਘਰੇ ਬੈਠੇ ਆਉਂਦਾ ਹੈ ਇਹਦੇ, ਇੰਨਾ ਮੈਂ ਫੁੱਲ ਗਰੰਟੀ ਨਾਲ ਕਹਿ ਸਕਦੀ ਹਾਂ। ਤਾਂ ਮਿਹਨਤ ਸਿਰਫ 1 ਘੰਟਾ ਕਰਨੀ ਪਊਗੀ, ਜਿਹੜਾ ਕਿ ਸਾਡੇ ਚੈਨਲ ਦੀ ਵੀਡੀਓ ਕ੍ਰੀਏਟ ਹੋ ਜਾਂਦੀ ਹੈ। ਤੇ ਵੀਡੀਓ ਵੀ ਆਪਾਂ ਕਿੱਥੋਂ ਲੈਣੀਆਂ? ਬਿਲਕੁਲ ਫ੍ਰੀ 'ਚ। ਜਿੱਦਾਂ ਕਿ ਸਾਰੀ ਦਿਹਾੜੀ ਆਪਾਂ ਇੰਸਟਾਗ੍ਰਾਮ ਵੇਖਦੇ, ਫੇਸਬੁੱਕ ਵੇਖਦੇ, ਯੂਟਿਊਬ ਵੇਖਦੇ, ਸਿਰਫ ਆਪਾਂ ਸੋਸ਼ਲ ਮੀਡੀਆ ਤੇ ਜਿਹੜੇ ਸ਼ੋਰਟ ਵੇਖਦੇ ਆ ਨਾ, ਉਹੀ ਹੀ ਆਪਾਂ ਚੱਕਣੇ ਆ। ਚੱਕ ਕੇ ਉਹਨਾਂ ਨਾਲ ਹੀ ਵੀਡੀਓ ਬਣਦੀ ਹੈ ਤੇ ਜਿਹੜੇ ਉਹਨਾਂ ਦੇ ਵਿੱਚ ਕਮੈਂਟ ਥੱਲੇ ਲਿਖੇ ਹੁੰਦੇ ਆ, ਤੇ ਉਹੀ ਕਮੈਂਟ ਵੀਰ ਪੜ੍ਹ ਦਿੰਦਾ ਨਾਲ ਦੇ ਨਾਲ, ਤੇ ਨਾਲ ਥੋੜ੍ਹੇ ਬੀਮਸ ਲਾ ਦਿੰਦਾ ਤੇ ਜਿਹੜੇ ਮਤਲਬ ਕਿ ਐਫਰਟ ਲਾ ਦਿੰਦਾ, ਵਧੀਆ ਲੱਗਦੀ ਹੈ ਐਡਿਟ ਕਰਨ ਲੱਗਿਆ ਉਸ ਦਾ ਵੀ। ਤੇ ਆਪਾਂ ਇੰਨਾ ਟਾਈਮ ਆਪਣਾ ਵੇਸਟ ਕਰਦੇ ਹੀ ਆ ਫੋਨ ਤੇ, ਕਿਉਂ ਨਾ ਆਪਾਂ ਪੈਸੇ ਕਮਾਈਏ? ਅਤੇ ਇਹ ਚੈਨਲ ਮੇਰੀਆਂ ਭੈਣਾਂ ਵੀ ਘਰੇ ਬੈਠੀਆਂ ਕਮਾ ਸਕਦੀਆਂ, ਜਿਹੜੀਆਂ ਕਿ ਕੰਮ ਲੱਭਦੀਆਂ, ਸਾਡੇ ਕੋਲ ਕੋਈ ਕੰਮ ਨਹੀਂ ਹੈਗਾ। ਤੇ ਦੇਖੋ ਜੀ, ਸਾਰੀ ਦਿਹਾੜੀ ਘਰੇ ਟਾਈਮ ਪਾਸ ਕਰਨ ਨਾਲੋਂ ਚੰਗਾ ਹੈ ਕਿ ਜੇ ਆਪਾਂ ਫੋਨ ਵੀ ਦੇਖਦੇ ਆ, ਫੋਨ ਦੇ ਵਿੱਚੋਂ ਹੀ ਆਪਾਂ ਵੀਡੀਓ ਲੈਣੀਆਂ, ਉਹਨਾਂ ਨੂੰ ਹੀ ਐਡਿਟ ਕਰਕੇ ਤੇ ਜੇ ਆਪਾਂ ਵੀਡੀਓ ਬਣਾਵਾਂਗੇ ਤੇ ਕੁਛ ਸਾਡੇ ਕੋਲ ਚਾਰ ਪੈਸੇ ਵੀ ਆਉਣਗੇ। ਅਰਮਾਨ ਨਾਲ 30-40 ਹਜ਼ਾਰ ਰੁਪਈਆ ਤੇ ਕਿਤੇ ਨਹੀਂ ਗਿਆ ਜੇ ਤੁਸੀਂ ਕਮਾਓਗੇ ਘਰੇ ਬੈਠੇ। ਕਈਆਂ ਨੂੰ ਤਾਂ ਪਤਾ ਹੀ ਨਹੀਂ ਕਿ YouTube ਜਾਂ ਸੋਸ਼ਲ ਮੀਡੀਆ ਤੋਂ ਪੈਸਾ ਕਮਾਇਆ ਵੀ ਜਾਂਦਾ ਹੈ ਜਾਂ ਨਹੀਂ ਕਮਾਇਆ ਜਾਂਦਾ। ਕਈਆਂ ਨੂੰ ਤਾਂ ਇਹ ਵੀ ਨਹੀਂ ਗੱਲ ਦਾ ਪਤਾ। ਤਾਂ ਮੈਂ ਸਭ ਤੋਂ ਪਹਿਲਾਂ ਇਸ ਚੈਨਲ ਦਾ ਪ੍ਰੂਫ ਦਿੰਦੇ ਹਾਂ। ਆਪਾਂ ਸਭ ਤੋਂ ਪਹਿਲਾਂ ਚੱਲਦੇ ਹਾਂ YouTube ਦੇ ਉੱਤੇ। YouTube ਤੇ ਆਪਾਂ ਸਰਚ ਕਰਦੇ ਹਾਂ। ਇਸ ਚੈਨਲ ਦਾ ਨਾਮ ਹੈਗਾ ਪੰਜਾਬੀ ਰੀਲਸ ਸਟਾਰ, ਹੈ ਨਾ? ਤੇ ਆਵੇ ਆ ਗਿਆ, ਤੇ ਇਹਨੂੰ ਆਪਾਂ ਟੱਚ ਕਰਦੇ ਹਾਂ। ਕਰਨ ਤੋਂ ਬਾਅਦ ਦੇਖੋ ਜੀ, ਆਪਣੇ ਸਾਹਮਣੇ ਇਹਨਾਂ ਦਾ ਚੈਨਲ ਓਪਨ ਹੋ ਗਿਆ ਵਾ ਤੇ ਉੱਪਰ ਹੀ ਇਹਨਾਂ ਦਾ ਚੈਨਲ ਆ ਗਿਆ, ਤੇ ਇਹਨੂੰ ਕਲਿੱਕ ਕਰਦੇ ਹਾਂ। ਕਲਿੱਕ ਕਰਨ ਤੋਂ ਬਾਅਦ ਇਹਨੂੰ ਓਪਨ ਕਰਦੇ ਹਾਂ। ਇਹਨਾਂ ਦੇ ਚੈਨਲ ਤੇ ਓਨਲੀ 26 ਵੀਡੀਓ ਆ, ਸਿਰਫ 26, 26 ਵੀਡੀਓ ਨਾਲ ਇਹ ਚੈਨਲ ਬਿਲਕੁਲ ਗਰੋ ਹੋ ਗਿਆ। ਤੇ ਕਿੰਨਾ ਫਾਸਟ ਗਰੋ ਹੋਇਆ, ਉਹ ਤੁਸੀਂ ਖੁਦ ਦੇਖ ਸਕਦੇ। ਰੀਸੈਂਟਲੀ ਵਿਊ ਇਹਨਾਂ ਦੇ ਦੇਖ ਸਕਦੇ ਜੇ ਕਿੰਨੇ ਆ, ਅਤੇ ਤੁਸੀਂ ਪੋਪੂਲਰ ਵੀਡੀਓ ਵੀ ਇਹਨਾਂ ਦੀਆਂ ਦੇਖ ਸਕਦੇ, ਲੱਖ ਤੱਕ ਪਹੁੰਚ ਗਈਆਂ, 1.5-2 ਲੱਖ ਤੱਕ ਪਹੁੰਚ ਗਈਆਂ ਇਹਨਾਂ ਦੀ ਵਿਊ, ਹਨਾ? ਤੇ ਤੁਸੀਂ ਦੇਖੋ, ਇਹਨਾਂ ਦੇ ਥੰਬਨੇਲ ਵੀ ਉਹੀ ਲਾਏ ਇਹਨਾਂ ਨੇ, ਜਿਹੜੀਆਂ ਵੀਡੀਓ ਚੁੱਕਦੇ ਤੇ ਕੋਈ ਔਖਾ ਨਹੀਂ ਆ, ਤੇ ਉਹੀ ਥੰਬਨੇਲ ਵਿੱਚ ਲਾ ਕੇ ਤੇ ਥੋੜ੍ਹਾ ਜਿਹਾ ਟੈਕਸਟ ਵਿੱਚ ਲਿਖ ਦਿੰਦੇ ਆ। ਲਿਖਣ ਤੋਂ ਬਾਅਦ ਤੇ ਚੱਲ, ਹੈ ਨਾ, ਤੇ ਵੀਡੀਓ ਤਿਆਰ ਇਹਨਾਂ ਦੀ ਹੋ ਜਾਂਦੀ ਹੈ। ਤੇ 10ਵੀਂ ਪਾਸ ਵਾਲੇ ਬੱਚੇ, ਜਿੱਦਾਂ ਕਿ ਹੁਣ ਪੇਪਰ ਪੈ ਜਾਣੇ, ਉਹ ਵੀ ਇਸ ਤਰੀਕੇ ਦਾ ਬਿਲਕੁਲ ਚੈਨਲ ਖੋਲ੍ਹ ਸਕਦੇ ਨੇ। ਤੇ ਵੀਡੀਓ ਪਾਉਣ ਵਾਸਤੇ ਸਿਰਫ ਆਪਾਂ ਨੂੰ ਇੱਕ ਫੋਨ ਦੀ ਲੋੜ ਹੈ ਅਤੇ ਦੂਜੀ ਆਪਾਂ ਨੂੰ ਨੈੱਟ ਦੀ ਲੋੜ ਹੈ। ਤੇ ਨੈੱਟ ਦੀ ਆਲਰੇਡੀ ਹਰ ਕੋਈ ਪਵਾਉਂਦਾ ਹੀ ਹੈ। ਨੈੱਟ ਤੋਂ ਬਗੈਰ ਰੋਟੀ ਭਾਵੇਂ ਖਾਣੀ ਰਹਿ ਜੇ ਕਿਸੇ ਦੀ, ਪਰ ਨੈੱਟ ਕਿਸੇ ਦਾ ਨਹੀਂ ਰਹਿ ਸਕਦਾ ਹੈਗਾ। ਨੈੱਟ ਪੈਕ ਤੇ ਹਰ ਕੋਈ ਪਵਾਉਂਦਾ ਹੀ ਪਵਾਉਂਦਾ, ਜਿਹਦੇ ਵਿੱਚ ਕਿ 1.5 GB net ਮਿਲਦਾ, ਹੈ ਨਾ?
ਤੇ ਆਪਾਂ ਇੱਥੇ ਹੁਣ ਕਮੈਂਟ ਸੈਕਸ਼ਨ ਤੇ ਚੱਲਦੇ ਹਾਂ ਤੇ ਇੱਥੇ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਦੇਖੋ ਜੀ, ਸੁਪਰ thanks ਆਉਂਦੇ ਆ ਵਾ। ਫਿਰ ਤੁਸੀਂ ਇਹ ਨਾ ਆਖਿਓ ਕਿ ਚੈਨਲ ਮੋਨੋਟਾਈਜ਼ ਨਹੀਂ ਹੈਗਾ, ਅਤੇ ਚੈਨਲ ਵੀ ਮੋਨੋਟਾਈਜ਼ ਹੈ। ਤੁਸੀਂ ਆਰਾਮ ਨਾਲ ਵੀਡੀਓ ਬਣਾ ਕੇ ਅਤੇ ਪੈਸੇ ਕਮਾ ਸਕਦੇ ਜੇ। ਫੇਸਬੁੱਕ ਵੇਖੋ ਜਾਂ ਇੰਸਟਾਗ੍ਰਾਮ ਵੇਖੋ, ਉਹਨਾਂ ਤੋਂ ਰੀਲ ਚੁੱਕੋ ਅਤੇ ਵੀਡੀਓ ਬਣਾਉਣੀ ਸ਼ੁਰੂ ਕਰੋ। ਤੇ ਜੇ ਤੁਹਾਨੂੰ ਵੀਡੀਓ ਨਹੀਂ ਬਣਾਉਣੀ ਆਉਂਦੀ, ਤੁਸੀਂ ਮੈਨੂੰ ਮੈਸੇਜ ਸੈਂਡ ਕਰ ਦਿਓ। ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸੋ ਕਿ ਤੁਹਾਨੂੰ ਜੇ ਵੀਡੀਓ ਬਣਾਉਣੀ ਤੁਸੀਂ ਸਿੱਖਣੀ ਆ ਤਾਂ ਮੈਂ ਤੁਹਾਨੂੰ ਬਿਲਕੁਲ ਜ਼ਰੂਰ ਸਿਖਾਵਾਂਗੀ ਐਡਿਟ। ਅਗਲੀ ਵੀਡੀਓ ਮੈਂ ਐਡਿਟ ਵਾਲਾ ਹੀ ਲੈ ਕੇ ਆਵਾਂਗੀ, ਜੇ ਤੁਸੀਂ ਕਹੋਗੇ ਤਾਂ। ਅਤੇ 10ਵੀਂ ਪਾਸ ਕਰ ਲੈਣਗੇ ਬੱਚੇ ਜਾਂ 11ਵੀਂ ਦੇ ਵਿੱਚ। ਦੇਖੋ ਜੀ, ਆਪਾਂ ਸਾਰੀ ਦਿਹਾੜੀ ਸਕੂਲੇ ਤਾਂ ਰਹਿੰਦੇ ਨਹੀਂ ਆ। ਜਦੋਂ ਆਪਾਂ ਘਰੇ ਆ ਜਾਂਦੇ ਹਾਂ, ਆਪਣੇ ਕੋਲ ਕਿੰਨਾ ਫਾਲਤੂ ਟਾਈਮ ਹੁੰਦਾ। ਸਾਰੀ ਦਿਹਾੜੀ ਆਪਾਂ ਪੜ੍ਹਦੇ ਵੀ ਨਹੀਂ ਹੈਗੇ, ਹੈ ਨਾ? ਕਦੀ ਉੱਥੇ ਖਲੋ, ਕਦੀ ਉੱਥੇ ਬਹਿ, ਕਦੀ ਇੱਥੇ ਖਲੋ, ਹੈ ਨਾ? ਤੇ ਟਾਈਮ ਪਾਸ ਹੀ ਕਰਦੇ ਹਾਂ। ਤੇ ਜੇ ਕਿਤੇ ਆਪਾਂ ਇਹੋ ਜਿਹੇ ਚੈਨਲ ਬਣਾਈਏ, ਪੈਸਿਆਂ ਦੀ ਨੀਡ ਤੇ ਹਰ ਕਿਸੇ ਨੂੰ ਹੁੰਦੀ ਉਹ ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਕਿ ਜਿਹਨੂੰ ਪੈਸਿਆਂ ਦੀ ਨਾ ਲੋੜ ਹੋਵੇ, ਹੈ ਨਾ? ਕਿਉਂਕਿ ਪਹਿਲੇ ਜ਼ਮਾਨੇ ਦੇ ਜਿਹੜੇ ਬੱਚੇ ਸੀ, ਉਹਨਾਂ ਨੂੰ ਪੈਸੇ ਨਹੀਂ ਵੀ ਦਿੰਦੇ ਸੀ ਨਾ ਤਾਂ ਚੱਲ ਜਾਂਦਾ ਸੀ, ਉਹਨਾਂ ਨੂੰ ਇੰਨਾ ਮਤਲਬ ਨਹੀਂ ਹੁੰਦਾ ਕਿਸੇ ਚੀਜ਼ ਨਾਲ, ਪੈਸੇ ਧੇਲੇ ਨਾਲ। ਪਰ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਨਾ, ਉਹਨਾਂ ਨੂੰ ਪੈਸੇ ਸਭ ਤੋਂ ਪਹਿਲਾਂ ਜ਼ਰੂਰੀ ਚਾਹੀਦੇ ਹੁੰਦੇ ਆ, ਕਿਉਂਕਿ ਉਹਨਾਂ ਨੇ ਪਾਰਟੀ ਕਰਨੀ ਹੁੰਦੀ ਆ, ਕੁਛ ਕਰਨਾ ਹੁੰਦਾ, ਉਹਨਾਂ ਨੂੰ ਹਰ ਇੱਕ ਚੀਜ਼ 'ਚ ਪੈਸੇ ਚਾਹੀਦੇ ਹੁੰਦੇ ਆ। ਪਹਿਲੋਂ ਬੱਚੇ ਸਕੂਲ ਬਾਅਦ 'ਚ ਜਾਂਦੇ ਆ, ਪਹਿਲੋਂ ਪੈਸੇ ਮੰਗਦੇ ਆ। ਇਸ ਕਰਕੇ ਬੱਚੇ ਜਿਹੜੇ ਆ ਨਾ, ਉਹ ਵੀ ਇਹੋ ਜਿਹੇ ਨਿੱਕੇ ਨਿੱਕੇ ਚੈਨਲ ਬਣਾ ਕੇ ਨਾ ਆਪਣੇ ਆਪ ਦੀ ਮਤਲਬ ਕਿ ਖਰਚੇ ਖੁਦ ਚੁੱਕ ਸਕਦੇ ਆ, ਜੇਕਰ ਬੱਚੇ ਸਮਝਣ ਤਾਂ ਇਸ ਗੱਲ ਨੂੰ। ਅਤੇ ਜੇਕਰ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤੇ ਮੈਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਲਾਈਕ ਕਰ ਦਿਓ ਅਤੇ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਟੌਪਿਕ ਤੇ ਵੀਡੀਓ ਚਾਹੀਦੀ ਹੈ। ਬਾਕੀ ਬੜੇ ਸਾਲ ਬਰਬਾਦ ਹੋ ਗਏ, ਹੁਣ 2025 ਬਰਬਾਦ ਨਾ ਜਾਣ ਦਿਓ। ਇਸ ਕਰਕੇ ਇਹਦੇ ਵਿੱਚ ਕੋਈ ਨਾ ਕੋਈ ਚੈਨਲ ਬਣਾ ਕੇ ਕ੍ਰੀਏਟ ਕਰੋ ਅਤੇ ਆਪਣੀ ਮਿਹਨਤ ਖੁਦ ਕਰੋ।